ਬਾਬੇ ਅੱਜ ਕੱਲ੍ਹ ਨਾ ਆਪਾਂ ਇੱਕ ਵਿਆਹ ਕਰਕੇ ਨਾ ਕੋਈ ਪੰਜ ਪੰਜ ਚਾਰ ਚਾਰ ਸਾਲ ਆਪਾਂ ਉੱਠ ਨਹੀਂ ਸਕਦੇ, ਹੈ ਨਾ। ਮਤਲਬ ਫਾਈਨੈਂਸ਼ੀਅਲੀ ਤੌਰ 'ਤੇ ਆਪਾਂ ਇੰਨੇ ਕਮਜ਼ੋਰ ਹੋ ਜਾਂਦੇ ਹਾਂ। ਤਾਂ ਵੇਖੋ, ਜਥੇਦਾਰ ਬਾਬਾ ਬਲਜੀਤ ਸਿੰਘ ਦਾਦੂਵਾਲ ਹਰ ਸਾਲ ਇੱਕੀ ਕੁੜੀਆਂ ਦੇ ਆਨੰਦ ਕਾਰਜ ਕਰਦੇ ਆ। ਪਰ ਵੇਖੋ ਯਾਰ, ਹੈ ਨਾ, ਵੀ ਸਾਰਾ ਸਮਾਨ ਦੇ ਕੇ ਤੋਰਨਾ ਤਾਂ ਉਹਨਾਂ ਨੂੰ ਆਪਣੀਆਂ ਧੀਆਂ, ਆਪਣੀਆਂ ਪੁੱਤਰੀਆਂ ਬਣਾ ਕੇ ਤੋਰ ਦੇਣਾ, ਹੈ ਨਾ, ਇਹ ਵੱਡੇ ਕਾਰਜ ਆ। ਵੇਖੋ ਇੱਧਰ ਟੈਂਟ ਵੇਖੋ ਜਾਂ ਹੋਰ, ਹੈ ਨਾ, ਸਭ ਪੂਰਾ ਘੈਂਟ ਕੰਮ ਜਥੇਦਾਰ ਬਾਬਾ ਬਲਜੀਤ ਸਿੰਘ ਕਰਦੇ ਆ। ਪਰ ਯਾਰ ਦੁੱਖ ਹੁੰਦਾ ਉਦੋਂ, ਹੈ ਨਾ, ਜਦੋਂ ਲੋਕ ਯਾਰ ਜਮੀ ਜਿਹੜੇ ਜਮੀ ਜਿਨ੍ਹਾਂ ਦੀ ਕੋਈ ਦੇਣ ਹੀ ਹੈ ਨਹੀਂ ਸਮਾਜ ਨੂੰ ਯਾਰ, ਹੈ ਨਾ, ਉਹ ਲੋਕ ਵੀ ਆ ਕੇ ਕਿੰਤੂ ਪਰੰਤੂ ਕਰ ਜਾਂਦੇ ਆ ਯਾਰ। ਸਮਝ ਤੋਂ ਬਾਹਰ ਗੱਲ ਹੋ ਜਾਂਦੀ ਹੈ। ਤੁਸੀਂ ਆਹ ਵੇਖੋ, ਐਡਾ ਵੱਡਾ ਹਾਲ ਆ ਇਹ, ਲੰਗਰ ਹਾਲ ਆ, ਸਾਰਾ ਭਰਿਆ ਪਿਆ ਯਾਰ। ਤੇ ਸਾਰਾ ਇਹ ਤੇਈ ਤਰੀਕ ਨੂੰ ਉਹਨਾਂ ਬੱਚੀਆਂ ਨੂੰ, ਉਹਨਾਂ ਕੁੜੀਆਂ ਨੂੰ ਦੇ ਦੇਣਾ, ਹੈ ਨਾ, ਵੀ ਜਿਨ੍ਹਾਂ ਦੇ ਆਨੰਦ ਕਾਰਜ ਹੋਣੇ ਆ, ਤਾਂ ਉਹਨਾਂ ਦੇ ਜਿਹੜਾ ਮਤਲਬ ਜਿਹੜਾ ਘਰ ਦੇ ਹੋਣਗੇ ਜਾਂ ਮਾਂ ਬਾਪ ਜਾਂ ਉਹਨਾਂ ਆਪ, ਹੈ ਨਾ, ਉਹਨਾਂ ਦਾ ਦਿਲ ਕਿੰਨਾ ਖੁਸ਼ ਹੋਊਗਾ ਯਾਰ ਵੀ ਸਾਨੂੰ ਬਾਬਾ ਬਲਜੀਤ ਸਿੰਘ ਨੇ ਮਤਲਬ ਇੰਨਾ ਸਮਾਨ ਦੇ ਕੇ ਤੋਰ ਦਿੱਤਾ ਯਾਰ।